Canada ਨੇ ਦੋ ਹਜ਼ਾਰ ਸੋਲਾਂ ਦੇ ਵਿੱਚ ਮਾਫੀ ਮੰਗੀ ਹੈ ਸਾਡੇ ਕੋਲੋਂ, ਪਾਰਲੀਮੈਂਟ 'ਚ ਖਲੋ ਕੇ ਜਸਟਿਨ ਟਰੂਡੋ ਮਾਫੀ ਮੰਗ ਰਿਹਾ ਹੈ।
ਮਾਫੀ ਮੰਗੀ, ਮਾਫੀ ਮੰਗੀ। ਟਰੂਡੋ ਨੇ ਟਰੂਡੋ ਨੇ
ਕੀ ਉਹ ਘਟਨਾ ਸਕਰੀਨ ਤੇ ਨਹੀਂ ਦਿਖਾਈ ਜਾਣੀ ਚਾਹੀਦੀ?
Today I rise in this House to offer an apology on behalf of the Government of Canada for our role in the Komagata Maru incident.
ਸਾਖੀ ਪ੍ਰਥਾ ਖਤਮ ਹੋ ਗਈ। ਕੋਈ ਘਰਾਂ 'ਚ ਕੌਣ ਬੱਚਿਆਂ ਨੂੰ ਅੱਜਕੱਲ੍ਹ ਬਹਿ ਕੇ ਸਾਖੀਆਂ ਸੁਣਾਉਂਦਾ?
ਸੁਣਦੇ ਵੀ ਨਹੀਂ ਬੱਚੇ, ਕੋਕੋ ਮੈਲਨ ਦਾ ਜ਼ਮਾਨਾ ਹੈ।
ਪੋਥੀਆਂ ਖੋਲ੍ਹ ਕੇ। ਸਿਲੇਬਸ ਤੁਹਾਡੇ ਵਿੱਚੋਂ ਹੌਲੀ ਹੌਲੀ ਸਭ ਚੀਜ਼ਾਂ ਉਡਾਤੀਆਂ ਗਈਆਂ, ਮਨਫੀ ਵੀ ਕੀਤੀਆਂ ਜਾ ਰਹੀਆਂ, ਜਿਹੜੀਆਂ ਪੜ੍ਹਾਈਆਂ ਜਾ ਰਹੀਆਂ ਉਹਨਾਂ 'ਚ ਬਾਤ ਰਲਗੱਡ ਹੋ ਗਿਆ।
ਕੀਤੀਆਂ ਜਾ ਰਹੀਆਂ ਮਨਫੀ ਰਲ ਗੱਡ ਹੈ ਉਹਦੇ 'ਚ ਬਹੁਤ ਜ਼ਿਆਦਾ।
ਅੱਜ ਕਿਹੜੇ ਘਰ ਦੇ ਵਿੱਚ ਬੱਚਿਆਂ ਦਾ ਕਿਰਦਾਰ ਬਣਾਉਣ ਤੇ ਜ਼ੋਰ ਦਿੱਤਾ ਜਾ ਰਿਹਾ?
ਹੂੰ।
ਸਿਰਫ ਬੱਚਿਆਂ ਦੀ ਪਰਸੈਂਟੇਜ ਕਿੰਨੀ ਹੋਣੀ ਚਾਹੀਦੀ ਹੈ, ਬੱਚੇ ਨੇ ਨੀਟ ਕਿਵੇਂ ਕਲੀਅਰ ਕਰਨਾ, ਬੱਚੇ ਨੂੰ ਐਡਮਿਸ਼ਨ ਕਿਵੇਂ ਮਿਲਦੀ, ਇਹਨੂੰ ਰੁੜਕੀ ਐਡਮਿਸ਼ਨ ਮਿਲ ਗਈ ਕਿ ਨਹੀਂ, ਲਖਨਊ ਮਿਲ ਗਈ ਕਿ ਨਹੀਂ। ਕਿਰਦਾਰ ਕੌਣ ਬਣਾ ਰਿਹਾ ਆਪਣੇ ਘਰ 'ਚ ਆਪਣੇ ਬੱਚਿਆਂ ਦੇ? ਕਿਸੇ ਕੋਲ ਫੁਰਸਤ, ਐਨਰਜੀ, ਉਸ ਤੋਂ ਇਲਾਵਾ ਤੁਹਾਡੇ ਕੋਲ ਖੁਦ ਇੰਨੀ ਤਾਕਤ ਹੈਗੀ ਤੁਹਾਡੇ ਦਿਮਾਗ ਕੋਲ ਕਿ ਤੁਸੀਂ ਬੱਚੇ ਦਾ ਕਿਰਦਾਰ ਬਣਾ ਸਕੋ।